ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਸੇਲਬਰਾ, ਤਹਿਸੀਲ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਨੀਲੀ ਰਾਵੀ ਝੋਟੀ ਦਿਖਾ ਰਹੇ ਹਾਂ ਮਿੱਤਰੋ, ਸੂਣ ਵਾਲੀ। ਬਾਈ ਦਲੇਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਮਧਰੀ ਗੋਡੀ ਦੀ ਆ, ਸਰੀਰ ਪੱਖੋਂ ਮਿੱਤਰੋ ਚੰਗੀ ਸੰਭੀ ਵੀ ਹੈ, ਮਾਰਕਾ ਫੁੱਲ ਹੈ ਤੇ ਕੁੰਢੀ ਝੋਟੀ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਕੋਈ ਨੀਲੀ ਰਾਵੀ ਦਾ ਭਰਾ ਸ਼ੌਕੀਨ ਹੈ, ਉਹਨਾਂ ਦੀ ਖਾਤਰ ਮਿੱਤਰੋ ਤੋਹਫਾ ਹੀ ਆ। ਇਹ ਤੋਂ ਤੁਸੀਂ ਚੰਗੇ ਸਿਮਨ ਲਵਾ ਕੇ ਤੁਸੀਂ ਖੁਦ ਘਰੇ ਬਰੀਡ ਤਿਆਰ ਕਰ ਸਕਦੇ ਹੋ। ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ ਤੇ ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਪਹਿਲਾਂ ਥਣ ਲੇਵੇ ਦੀ ਬਣਤਰ ਜੇ ਆਪਾਂ ਗੱਲ ਕਰੀਏ ਮਿੱਤਰੋ, ਚੰਗਾ ਸੋਹਣਾ ਥਣ ਹੈ ਤੇ ਮਾਰਕਾ ਫੇਰ ਆਪਾਂ ਕਹਿਣਾ ਵੀ ਫੁੱਲ ਬਟਾ ਫੁੱਲ ਹੈ। ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਫੇਰ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ ਵੀ ਬਾਈ ਨੇ ਕੀ ਰੇਟ ਰੱਖਤਾ। ਮਧਰੀ ਗੋਡੀ ਦੀ ਆ, ਫੇਰ ਆਪਾਂ ਦੁਬਾਰੇ ਕਹਿਣੇ ਆ, ਪਰ ਸਰੀਰ ਪੱਖੋਂ ਮਿੱਤਰੋ ਚੰਗੀ ਸੰਭੀ ਵੀ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਤੁਸੀਂ ਦੱਸੋ ਜੀ।
ਠੀਕ ਹੈ ਸਿਹਤਾਂ?
ਠੀਕ ਹੈ ਜੀ, ਵਧੀਆ ਜੀ।
ਇਹ ਹੁਣ ਝੋਟੀ ਦਾ ਜੇ ਆਪਾਂ ਸੂਏ ਦੀ ਗੱਲ ਕਰੀਏ, ਕਿਹੜਾ ਸੂੰਦੀ ਆ ਇਹ?
ਇਹ ਦੂਜਾ ਸੂਆ ਸੂਗੀ ਬਾਈ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹਦੇ 19 ਜੂਨ ਨੂੰ ਦਿਨ ਪੂਰੇ ਆ ਜੀ।
19 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਮੰਨ ਲਾ ਵੀ ਹਜੇ 11 12 ਹੀ ਹੋਈ ਆ, 6-7 ਦਿਨ ਪਏ ਆ।
6-7 ਦਿਨ ਪਏ ਆ ਜੀ।
ਠੀਕ ਹੈ। ਦੁੱਧ ਇਹਨੇ ਪਹਿਲੇ ਸੂਏ ਕਿੰਨਾ ਕੁ ਕੱਢਿਆ ਵਾ?
ਇਹਨੇ 11-12 ਕਿਲੋ ਦਿੱਤਾ ਜੀ।
11 12। ਟੀਕੇ ਦੀ ਜੇ ਗੱਲ ਕਰੀਏ, ਟੀਕਾ ਕਿਹੜਾ ਲੱਗਿਆ ਵਾ?
ਇਹ ਨੀਲੀ ਰਾਵੀ ਦਾ ਹੀ ਲੱਗਿਆ ਵਾ ਜੀ।
ਨੀਲੀ ਰਾਵੀ ਤੇ ਲੱਗਿਆ।
ਪਿਓਰ ਲੱਗਿਆ ਵੀ, ਮਹਿੰਗਾ ਲੱਗਿਆ ਵੀ ਟੀਕਾ ਜੀ।
ਠੀਕ ਹੈ, ਪਰ ਸਾਂਭਿਆ ਨਹੀਂ?
ਨਾ, ਸਾਂਭਿਆ ਨਹੀਂ ਜੀ।
ਓਕੇ। ਸੋ ਨੀਲੀ ਰਾਵੀ ਦਾ ਬਾਈ ਕਹਿੰਦਾ ਵੀ ਮਿੱਤਰੋ ਸਿਮਨ ਲੱਗਿਆ ਵਾ ਤੇ ਸਿਹਤ ਪੱਖੋਂ ਚੰਗੀ ਸੰਭੀ ਵੀ ਆ। ਜਿਹੜੇ ਵੀ ਵੀਰ ਭਰਾ ਨੂੰ ਆਪਾਂ ਫਿਰ ਕਹਿੰਦੇ ਆ, ਮੁੱਲ ਕੀ ਕਰਤਾ ਜੀ ਆਪਾਂ?
ਮੁੱਲ ਇਹਦਾ 1.55 ਕਰ।
ਮਾਣ ਤਾਣ?
ਆ ਮਾਣ ਤਾਣ ਹੀ ਹੋਊਗਾ ਜੀ।
ਓਕੇ, ਤੋਰੋ ਜੀ ਇੱਕ ਵਾਰੀ। ਸੋ ਮਧਰੀ ਗੋਡੀ ਦੀ ਆ, ਜਿਹੜੇ ਭਰਾ ਨੀਲੀ ਰਾਵੀ ਕੋਈ ਪਸ਼ੂ ਰੱਖਣਾ ਚਾਹੁੰਦਾ ਹੋਵੇ ਮਿੱਤਰੋ, ਕਰੋ ਬਾਈ ਦੇ ਨਾਲ ਸੰਪਰਕ। ਹਜੇ ਪੁੜੇ ਪਾੜੇ ਮਿੱਤਰੋ ਤੋੜੇ ਨਹੀਂ, ਘੱਟੋ ਘੱਟ 8 ਦਿਨਾਂ ਦੀ, 10 ਦਿਨਾਂ ਦੀ ਕੱਚੀ ਆ। ਚੰਗਾ ਵਜਣਾ, ਚੰਗੀ ਸੰਭੀ ਵੀ ਹੈ। ਠੰਡੀ ਸੀਲ ਦਾ ਵੀ ਅੰਦਾਜ਼ਾ ਤੁਸੀਂ ਲਾ ਸਕਦੇ, ਬਹੁਤ ਵਧੀਆ, ਕੋਈ ਭੱਜ ਨੱਠ ਨਹੀਂ ਕਰਦੀ। ਥਣ ਲੇਵੇ ਦੀ ਬਣਤਰ ਤੁਹਾਨੂੰ ਕੈਮਰਾ ਨੇੜੇ ਕਰਕੇ ਆਪਾਂ ਦਿਖਾ ਰਹੇ ਹਾਂ ਤੇ ਸੋਹਣੀ ਹੈ, ਪਰ ਹਜੇ ਕੱਚੀ ਆ ਮਿੱਤਰੋ ਕਾਫੀ ਦਿਨਾਂ ਦੀ।
ਹਾਂਜੀ ਰੱਖ।
ਹਾਂਜੀ, ਠੰਡੀ ਸੀਲ ਫੁੱਲ ਆ ਹਨਾ?
ਹਾਂਜੀ।
ਠੀਕ ਹੈ। ਤੇ ਰੇਟ ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
8427620531।
84276 30531, ਪਿੰਡ ਸੇਲਬਰਾ।
30531।
ਇਹ ਭਾਈ ਘਰ ਕਿੱਥੇ ਜੀ ਆਪਣਾ ਤੁਹਾਡਾ ਇਹ?
ਇਹ ਆਪਣਾ ਗੌਂਤੀ ਦੀ ਸੜਕ ਆ ਗਈ ਆ, ਗੁਰਦੁਆਰਾ ਆ ਗਿਆ ਜੀ ਕੋਲ।
ਸਾਹਮਣੇ ਗੁਰਦੁਆਰਾ ਹਨਾ?
ਹਾਂਜੀ।
ਗੁਰਦੁਆਰੇ ਦੇ ਬਿਲਕੁਲ ਨੇੜੇ ਤੇ ਗੁੰਮਟੀ ਵਾਲੇ ਸੜਕ ਦੇ ਨਜ਼ਦੀਕ ਤੇ ਬਾਈ ਦਾ ਘਰ ਹੈ। ਜਿਹੜੇ ਵੀ ਭਰਾ ਨੂੰ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। 8-10 ਦਿਨਾਂ ਦੀ ਕੱਚੀ। ਤੇ ਜੇਕਰ ਕਿਸੇ ਭਰਾ ਨੇ, ਫਿਰ ਆਪਾਂ ਦੱਸਦੇ ਹਾਂ ਵੀ ਇਹ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ ਹੈ।